ਪਹੁੰਚੇ ਹੋ, ਕੀ ਮਸਲਾ ਸੀ?
ਮੇਰਾ ਨਾਮ ਪਰਮਿੰਦਰ ਸਿੰਘ ਪਾਸ਼ਾ, ਜਰਨਲਿਸਟ ਪ੍ਰੈਸ ਕਲੱਬ ਦਾ ਮੈਂ ਚੇਅਰਮੈਨ ਹਾਂ ਮੁਕਤਸਰ ਦਾ। ਤੇ ਸਾਡੇ ਇੱਕ ਪੱਤਰਕਾਰ ਸਾਥੀ ਦੀ ਬੇਟੀ ਨਾਲ ਲਗਭਗ ਮਹੀਨਾ ਪਹਿਲਾਂ ਨਾਬਾਲਗ ਕੁੜੀ ਨਾਲ ਛੇੜਛਾੜ ਹੋਈ, ਉਹਨੂੰ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਕੁੜੀ ਨੂੰ ਦਾ ਨਾਲ ਹੱਥੋਂ ਪਾਈ ਦੀ ਕੋਸ਼ਿਸ਼ ਕੀਤੀ ਗਈ, ਤੇ ਜਿਹਦੇ ਵਿੱਚ ਕੁੜੀ ਨੇ 112 ਨੰਬਰ ਤੇ ਫੋਨ ਕੀਤਾ, ਪੁਲਿਸ ਆਈ, ਫਿਰ ਕੁੜੀ ਦਾ ਬਚਾਅ ਹੋਇਆ। ਤੇ ਉਹਦੇ ਉੱਤੇ ਜਿਹੜਾ ਪੁਲਿਸ ਨੇ ਪਤਾ ਨਹੀਂ ਕੀ ਲੈ ਦੇ ਕਰਕੇ ਕਿ ਕੀ ਉਹਨਾਂ ਤੇ ਦਬਾਅ ਸੀਗਾ ਕਿ ਜਿਹੜਾ ਉਹ ਖਾਲੀ ਪਰਚਾ ਦਿੱਤਾ ਸੀ। ਔਰ ਅਸੀਂ ਉਹ ਨਾ ਉਹ 'ਤੇ ਪਾਸਕੋ ਐਕਟ ਲਾਇਆ, ਇੱਕ ਐਸਸੀ ਕੁੜੀ ਸੀਗੀ, ਨਾ ਐਸਸੀ ਐਸਟੀ ਐਕਟ ਲਾਇਆ। ਤਾਂ ਉਹਦੇ ਵਾਸਤੇ ਜਿਹੜੀਆਂ ਧਾਰਾਵਾਂ 'ਚ ਵਾਧਾ ਜੁਰਮ ਕਰਨ ਵਾਸਤੇ ਲਗਭਗ 15 ਦਿਨ ਪਹਿਲਾਂ ਅਸੀਂ ਮਾਣਯੋਗ ਐਸਐਸਪੀ ਸਾਹਿਬ ਨੂੰ ਇੱਕ ਐਪਲੀਕੇਸ਼ਨ ਦਿੱਤੀ ਸੀ, ਜਿਹੜੀ ਉਹਨਾਂ ਨੇ ਡੀਐਸਪੀ ਚਾਈਲਡ ਐਂਡ ਵੂਮਨ ਨੂੰ, ਨਵੀਨ ਕੁਮਾਰ ਜੀ ਨੂੰ ਮਾਰਕ ਕੀਤੀ ਸੀਗੀ, ਔਰ ਉਹਨਾਂ ਨੂੰ ਵੀ ਅਸੀਂ 15 ਦਿਨ ਪਹਿਲਾਂ ਮਿਲ ਕੇ ਗਏ ਸੀਗੇ ਤੇ ਉਹਨਾਂ ਨੇ ਸਾਨੂੰ ਕਾਰਵਾਈ ਦਾ ਭਰੋਸਾ ਦਿੱਤਾ ਸੀ। ਪਰ ਮਤਲਬ ਕਿ ਇੱਕ ਮਹੀਨਾ ਬੀਤ ਜਾਣ ਦੇ ਬਾਵਜੂਦ, 15 ਦਿਨ ਇਨਕੁਆਰੀ ਲੱਗੀ ਦੇ ਹੋਣ ਦੇ ਬਾਵਜੂਦ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈਗੀ। ਤੇ ਜੇ ਮੈਂ ਇਹਨਾਂ ਨੂੰ, ਪੁਲਿਸ ਡਿਪਾਰਟਮੈਂਟ ਨੂੰ ਬੇਨਤੀ ਕਰਦਾ ਔਰ ਸਮਾਂ ਵਾਰਨਿੰਗ ਵੀ ਦਿੰਦੇ ਆ ਕਿ ਜੇ ਐਤਵਾਰ ਤੱਕ ਕੋਈ ਕਾਰਵਾਈ ਨਾ ਹੋਈ, ਦੋਸ਼ੀਆਂ ਦੇ ਪੰਜ ਦੋਸ਼ੀ ਸੀਗੇ ਔਰ ਦੋਸ਼ੀਆਂ ਨੂੰ ਗ੍ਰਿਫਤਾਰੀ ਨਾ ਕੀਤੀ, ਵਾਧਾ ਜੁਰਮ ਨਾ ਕੀਤਾ ਗਿਆ, ਐਸਸੀ ਐਕਟ ਨਾ ਲਾਇਆ ਗਿਆ, ਪੋਸਕੋ ਐਕਟ ਨਾ ਲਾਇਆ ਗਿਆ, ਤਾਂ ਅਸੀਂ ਜਿਹੜੇ ਪੱਤਰਕਾਰ ਸਾਰੇ ਆ ਉਹ ਅਸੀਂ ਕਾਲੀਆਂ ਪੱਟੀਆਂ ਬੰਨ੍ਹ ਕੇ ਸੋਮਵਾਰ ਨੂੰ ਐਸਐਸਪੀ ਦੇ ਬਾਹਰ ਦੇ ਵਿੱਚ ਧਰਨਾ ਦੇਵਾਂਗੇ। ਔਰ ਨਾਲ ਹੀ ਮੈਂ ਬੇਨਤੀ ਕਰਦਾ ਸਾਡੀਆਂ ਸਮਾਜ ਸੇਵੀ ਜਥੇਬੰਦੀਆਂ ਨੂੰ, ਸਾਡੀਆਂ ਮਜ਼ਦੂਰ ਜਥੇਬੰਦੀਆਂ ਨੂੰ, ਭਰਾਤਰੀ ਜਥੇਬੰਦੀਆਂ ਨੂੰ ਕਿ ਇੱਕ ਤਾਂ ਪੱਤਰਕਾਰ ਦੀ ਕੁੜੀ ਨਾਲ ਛੇੜਛਾੜ ਹੋਈ ਹੈ ਉਹ ਔਰ ਦੂਜੇ ਪਾਸੇ ਉਹ ਸ਼ਡਿਊਲ ਕਾਸਟ ਹੈ, ਤੇ ਜੇ ਆ ਜਿਹੜੇ ਪੱਤਰਕਾਰ ਲੋਕਾਂ ਦੀ ਆਵਾਜ਼ ਬਣਦੇ ਆ, ਲੋਕਾਂ ਦੀਆਂ ਸਮੱਸਿਆਵਾਂ ਦਾ ਨੂੰ ਹੱਲ ਕਰਨ ਵਾਸਤੇ ਅਹਿਮ ਭੂਮਿਕਾ ਨਿਭਾਉਂਦੇ ਆ, ਤੇ ਅੱਜ ਜੇ ਉਹਨਾਂ ਦੇ ਉੱਤੇ ਜ਼ੁਲਮ ਹੁੰਦਾ ਤਾਂ ਉਹਨਾਂ ਨੂੰ ਨਿਆਂ ਨਹੀਂ ਮਿਲਦਾ, ਤਾਂ ਸਾਡੇ ਸਮਾਜ ਸੇਵੀਆਂ ਦਾ, ਸਾਡੇ ਮਜ਼ਦੂਰ ਜਥੇਬੰਦੀਆਂ ਦਾ, ਦਲਿਤ ਜਥੇਬੰਦੀਆਂ ਦਾ ਵੀ ਫਰਜ਼ ਬਣਦਾ ਕਿ ਅਸੀਂ ਆਪਦੇ ਪੱਤਰਕਾਰ ਸਾਥੀ ਦੇ ਨਾਲ ਖੜੀਏ। ਤਾਂ ਮੈਂ ਸਾਰੀਆਂ ਭਰਾਤਰੀ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਸੋਮਵਾਰ ਨੂੰ ਐਸਐਸਪੀ ਦਫ਼ਤਰ 10 ਵਜੇ ਪਹੁੰਚੋ ਤੇ ਇਸ ਪੱਤਰਕਾਰ ਵੀਰ ਨੂੰ ਆਪਾਂ ਇਨਸਾਫ ਦਵਾਈਏ।